ਸਤਿ ਸ਼੍ਰੀ ਅਕਾਲ ਦੋਸਤੋ, ਸਰਦੀਆਂ ਦਾ ਮੌਸਮ ਚੱਲੀ ਜਾਂਦਾ ਹੈ। ਇੱਕ ਤੁਹਾਡੇ ਵਾਸਤੇ ਬਿਹਤਰੀਨ ਨੁਸਖਾ ਲੈ ਕੇ ਆਏ ਹਾਂ। ਜਿਨ੍ਹਾਂ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਰਾਤ ਨੂੰ ਬਾਰ-ਬਾਰ ਉੱਠ ਕੇ ਪਿਸ਼ਾਬ ਕਰਨਾ ਪੈਂਦਾ ਹੈ, ਤੇ ਉਹਦੇ ਲਈ ਇੱਕ ਕਾੜਾ ਲੈ ਕੇ ਆਏ ਹਾਂ। ਨੁਸਖਾ ਨੋਟ ਕਰ ਲਓ। ਪਖੜਾ ਸੌ ਗ੍ਰਾਮ, ਪੁਨਰਵਾ ਸੌ ਗ੍ਰਾਮ, ਕਾਸ਼ਨੀ ਪੰਜਾਹ ਗ੍ਰਾਮ, ਅਰਜਨ ਛਿੱਲ ਪੰਜਾਹ ਗ੍ਰਾਮ ਤੇ ਕਚਨਾਰ ਛਿੱਲ ਪੰਜਾਹ ਗ੍ਰਾਮ। ਇਹਨਾਂ ਨੂੰ ਦਰੜ ਕੁੱਟ ਕਰਕੇ ਰੱਖ ਲਓ। ਇੱਕ ਚਮਚ ਦਵਾ ਡੇਢ ਗਲਾਸ ਪਾਣੀ ਦੇ ਵਿੱਚ ਮੱਠੀ ਮੱਠੀ ਅੱਗ ਤੇ ਉਬਾਲੋ। ਉਬਲਣ ਤੋਂ ਬਾਅਦ ਜਦੋਂ ਸੌ ਗ੍ਰਾਮ ਰਹਿ ਜਾਂਦਾ ਹੈ, ਉਹਨੂੰ ਸ਼ਾਮ ਨੂੰ ਚਾਰ ਤੋਂ ਪੰਜ ਵਜੇ ਤੁਸੀਂ ਪੀਣਾ ਹੈ। ਪੰਦਰਾਂ ਦਿਨ ਵਰਤ ਕੇ ਵੇਖੋ, ਪੰਦਰਾਂ ਦਿਨ ਦੇ ਵਿੱਚ ਪਿਸ਼ਾਬ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜਾਵੇਗੀ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਸਰਦੀਆਂ ਦਾ ਮੌਸਮ ਚੱਲੀ ਜਾਂਦਾ ਹੈ। ਇੱਕ ਤੁਹਾਡੇ ਵਾਸਤੇ ਬਿਹਤਰੀਨ ਨੁਸਖਾ ਲੈ ਕੇ ਆਏ ਹਾਂ। ਜਿਨ੍ਹਾਂ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਰਾਤ ਨੂੰ ਬਾਰ-ਬਾਰ।